ਇਹਨਾਂ ਨੇ ਕਿਹਾ ਕਿ ਮੈਂ ਅਮ, ਬੜੀ ਕੌਨਫੀਡੈਂਟ ਦੀ ਡਰਾਈਵਰ ਹੈ ਤੇ ਇਹਨਾਂ ਨੇ ਆਪਣੀ ਫਰੈਂਡ ਨੂੰ ਲੈਣਾ ਸੀ।
ਤਾਂ ਤੁਸੀਂ ਕਿਆ ਫੀਲ ਕੀਤਾ ਹੈ?
ਮੈਂ ਤਾਂ ਇਹ ਫੀਲ ਕਰਦੀ ਹਾਂ ਵੀ ਲੇਡੀਜ਼ ਨੂੰ ਜਿਹੜਾ ਹੈ ਇਸ ਤਰ੍ਹਾਂ ਹੀ ਕੌਨਫੀਡੈਂਟ ਹੋਣਾ ਚਾਹੀਦਾ ਹਰ ਫੀਲਡ 'ਚ।
ਹੂੰ। Bye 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 bye.
ਮੈਂ ਵਰਿੰਦਰ ਸਿੰਘ ਭਾਗੂ ਮਾਜਰਾ, Shivalik TV Channel ਤੇ ਤੁਹਾਡਾ ਸਵਾਗਤ ਹੈ। ਅਸੀਂ ਹਾਂ ਮੌਜੂਦ ਕੁਆਲਾਲੰਪਰ, ਮਲੇਸ਼ੀਆ ਦੀ ਰਾਜਧਾਨੀ ਵਿਖੇ, ਜਿੱਥੇ ਔਰਤਾਂ ਹਜ਼ਾਰਾਂ ਹੀ ਕਿਲੋਮੀਟਰ, ਜਾਣੀ ਕਿ ਸੈਂਕੜੇ ਕਿਲੋਮੀਟਰ ਅ, ਗੱਡੀਆਂ ਚਲਾਉਂਦੀਆਂ ਨੇ ਰਾਤਾਂ ਨੂੰ। ਅੱਜ ਇਹ ਔਰਤਾਂ ਪਰਲਿਸ ਤੋਂ ਪੰਜ ਸੌ ਅਠਾਈ ਕਿਲੋਮੀਟਰ ਗੱਡੀ ਚਲਾ ਕੇ ਲੈ ਕੇ ਆਈਆਂ ਨੇ। ਸੋ ਗੱਲਬਾਤ ਕਰਾਵਾਂਗੇ ਇਹਨਾਂ ਦੇ ਨਾਲ, ਤੁਸੀਂ ਬਣੇ ਰਹਿਣਾ Shivalik TV Channel ਦੇ ਨਾਲ।
Send you link.
ਸਾਰੀ ਰਾਤ ਨੀਂਦ ਵੀ ਖਰਾਬ ਹੋ ਗਈ। Tired, very tired.
No, she
No. ਕਹਿੰਦੀ no. How to go to sleep?
no, nothing, nothing.
Go to Perlis. Perlis. ਹਾਂ, ਉਹ ਆਪਣੀ ਮਦਰ ਨਾਲ ਹੀ ਰਹਿੰਦੀ ਹੈ ਨਾ ਪਾਸੇ। ਚਲੋ ਇਹ ਕਵੀ ਚਲੋ।
रुको रुको जी, अजय, अजय, अजय। क्या नाम है आपका?
My name is Suhaila.
Isu Haila.
Yeah.
Isu Haila.
Suhaila.
Isu Haila, अ, कितनी देर से आप गाड़ी चला रहे हैं?
Uh,
How much time you are driving?
Eight hours.
How much your experience on the driving?
Oh,
Uh, oh, oh, experience.
uh,
Daripada umur lapan belas tak? Ha. From eighteen, eighteen years old.
from eighteen until now, seventy-eight, eh, eh, thirty-seven years old.
Third हैं?
thirty-seven year old.
From eighteen years old.
How much? Uh, eighty,
Uh, until
From
eighteen
Your
twenty years.
year ਤੋਂ
driving uh, experience how much?
Uh, experience dengan
ਅਠਾਰਾਂ ਸਾਲ ਦੀ ਸੀ ਜਦੋਂ ਦੀ ਚਲਾਉਂਦੀ ਆ, ਸੈਂਤੀ ਸਾਲ ਦੀ ਹੋ ਗਈ।
Five years.
Very good, very good.
ten years.
हाँ, कैसे लग रहा है?
कैसे लग रहा है, कैसे फील कर रहे हैं गाड़ी चलाते? How feel you?
How how you how feel you?
Happy, happy.
You enjoying driving?
Enjoy. Okay.
You enjoying driving?
Because I'm happy. Drive.
You you drive which which bus also?
ਦੇਖੋ, ਅਸੀਂ interview ਕਰ ਰਹੇ ਹਾਂ, ਸਾਡੇ ਕੋਲ ਲੈਂਗੁਏਜ ਦੀ ਪ੍ਰੋਬਲਮ ਆ ਰਹੀ ਹੈ।
No, no. I
ਕੋਸ਼ਿਸ਼ ਕਰ ਰਹੇ ਹਾਂ ਬਈ Language ਸਾਡੀ ਸਮਝੇ, ਪਰ language ਦੀ ਜਿਹੜੀ problem ਹੈ, ਉਸ ਪ੍ਰੋਬਲਮ ਕਰਕੇ ਅਸੀਂ ਤੁਹਾਨੂੰ ਸਿੱਧੀਆਂ ਗੱਲਾਂ ਬਾਤਾਂ ਜਿਹੜੀਆਂ ਉਹ ਨਹੀਂ ਕਰਾ ਸਕਦੇ।
I I drive car. Or bus? No, no, bus. Car. M P V, M P V.
ਪਰ ਇੱਕ ਗੱਲ ਤੁਹਾਨੂੰ ਜ਼ਰੂਰ ਦੱਸਦੇ ਹਾਂ ਵੀ ਇਹ ਗੱਡੀ ਐਵੇਂ ਆਈ ਹੈ ਜਿਵੇਂ ਹਵਾ 'ਚ ਜਹਾਜ਼ ਚੱਲਦਾ ਨਾ, ਐਵੇਂ ਗੱਡੀ ਆਈ ਹੈ। ਆਹ ਸਾਡੇ ਨਾਲ ਜੋ ਪੈਸੇਂਜਰ ਨੇ, ਜੋ ਸਵਾਰੀਆਂ ਹੈ।
ਅੰਡਰਸਟੈਂਡ?
ਮੈਡਮ ਸਰੋਜਵਾਲਾ, ਸਾਨੂੰ ਲੈਂਗੁਏਜ ਦੀ ਪ੍ਰੋਬਲਮ ਆ ਰਹੀ ਹੈ ਜੇ ਡਰਾਈਵ ਜੋ ਡਰਾਈਵਰੀ ਕਰਦੀ ਹੈ ਇਸ਼ੂ।
ਹਾਂਜੀ ਹਾਂਜੀ ਬੋਲੋ। ਹਾਂਜੀ
ਸੋ ਤੁਸੀਂ ਕਿਵੇਂ ਫੀਲ ਕਰਦੇ, ਕਿਵੇਂ ਗੱਡੀ 'ਚ ਤੁਸੀਂ ਆਏ ਆ, ਕਿਵੇਂ ਤੁਹਾਨੂੰ ਲੱਗਿਆ? ਦੇਖੋ, ਆਪਾਂ ਸਾਰੇ ਆਪਾਂ ਪੰਜਾਬ 'ਚ ਰਹਿੰਦੇ, ਹਰਿਆਣੇ 'ਚ ਰਹਿੰਦੇ ਆ, ਪੰਚਕੂਲੇ ਚੰਡੀਗੜ੍ਹ ਰਹਿੰਦੇ ਆ, ਪਰ ਕਿਆ ਸਾਡੀਆਂ ਔਰਤਾਂ ਜਿਹੜੀਆਂ ਏ ਉਹ ਰਾਤ ਨੂੰ ਗੱਡੀ ਚਲਾਉਂਦੀਆਂ?
ਹਾਂਜੀ ਹਾਂਜੀ ਹਾਂਜੀ। ਨੋ ਨੋ।
ਮਤਲਬ ਕਿੰਨਾ ਝਾਕਾ ਉਹਨਾਂ ਦੇ ਵਿੱਚ। ਆਪਾਂ ਪੰਜ ਸੌ ਅਠਾਈ ਕਿਲੋਮੀਟਰ ਕਰਕੇ ਆਏ, ਕੀ ਕਹਿਣਾ ਚਾਹੋਗੇ?
ਨਹੀਂ, she her driving is very smooth or she is driving very very good uh, ਔਰ
ਔਰ ਇੱਕ ਹੋਰ ਵੀ ਮੈਂ ਤੁਹਾਨੂੰ ਗੱਲ ਦੱਸ ਦਿੰਦਾ ਬਈ ਜੇ ਫਰਜ਼ ਕਰਿਆ ਆਪਣੇ ਘਰਾਂ 'ਚ ਕੋਈ ਕੁੜੀ ਕਤਰੀ ਗੱਡੀ ਚਲਾਵੇ ਵੀ, ਜੇ ਕਹੇ ਵੀ ਤਿੰਨ ਸੌ ਕਿਲੋਮੀਟਰ ਚੱਲਣਾ ਜਾਂ ਚਾਰ ਸੌ ਕਿਲੋਮੀਟਰ ਚੱਲਣਾ, ਤਾਂ ਤੁਸੀਂ ਮੈਂ ਵਿੱਚੇ ਅਸੀਂ ਤਾਂ ਕਹਿੰਦੇ ਵੀ ਤੇਰੇ ਭਾਰ ਨਹੀਂ, ਅਸੀਂ ਨਹੀਂ ਬੈਠਣਾ ਬਾਈ, ਕਿਤੇ ਹੋਰ ਨਾ ਰਗੜਦੀ ਸਾਨੂੰ।
Even she's uh, ready.
ਸੋ ਇਸ ਤਰ੍ਹਾਂ ਦੀ ਇਹਦੇ ਕੋਲ ਤਾਂ ਕੋਈ ਪ੍ਰੋਬਲਮ ਨਹੀਂ ਆਈ। ਸੋ ਕੀ ਕਹਿਣਾ ਚਾਹੋਗੇ ਵੀ ਇਸ ਤਰ੍ਹਾਂ ਦੀ ਕੋਈ ਪ੍ਰੋਬਲਮ ਸਾਨੂੰ ਤਾਂ ਨਹੀਂ ਆਈ ਕਦੇ?
ਨਹੀਂ, she is good, ਬਹੁਤ ਅੱਛੀ ਡਰਾਈਵਰ ਹੈ। I speak in Punjabi to Punjabi channel.
ਹੂੰ ਹੂੰ
ਇਹ ਬਹੁਤ ਅੱਛੀ ਡਰਾਈਵਰ ਹੈ ਜੀ। ਇਹ ਬੜੀ ਕੌਨਫੀਡੈਂਸ ਔਰ ਸਾਡੀ ਮੁਲਾਕਾਤ ਹੋਈ ਔਰ ਮੈਂ ਆਲਵੇਜ਼ ਔਰਤਾਂ ਨੂੰ ਪ੍ਰੈਫਰ ਕਰਦੀ ਹਾਂ
ਅਚਾਨਕ।
ਜੀ
ਕਿ ਕਿ ਜਿਹੜਾ ਵੀ ਕੰਮ ਜੇ ਔਰਤ ਤੋਂ ਕਰਾਇਆ ਜਾਵੇ, ਇੱਕ ਮੈਂ ਵੂਮਨ ਐਮਪਾਵਰਮੈਂਟ ਨੂੰ ਬਿਲੋਂਗ ਅਪ ਕਰਦੀ ਹਾਂ ਕਿ ਮੈਂ ਮੇਰੀ ਮੁਲਾਕਾਤ ਹੋਈ, ਇਹਨੂੰ ਪੁੱਛਿਆ ਗਿਆ, ਕਹਿੰਦੀ ਮੈਂ ਐਕਸਪੀਰੀਅੰਸ ਡਰਾਈਵਰ ਹੈ ਤੇ ਮੈਂ ਤੁਹਾਨੂੰ ਛੱਡ ਕੇ ਆਉਂਗੀ। ਔਰ ਇਹਨੇ ਬਹੁਤ ਹੀ ਅੱਛੀ ਤਰੀਕੇ ਨਾਲ ਗੱਡੀ ਚਲਾਈ ਹੈ, ਬੜੇ ਕੌਨਫੀਡੈਂਸਲੀ ਸਾਨੂੰ ਲੈ ਕੇ ਆਈ ਹੈ। ਔਰ ਮੈਂ ਕਹਿੰਨੀ ਹੈ ਕਿ ਇਹ ਜਿਹੀਆਂ ਔਰਤਾਂ ਤੋਂ ਸਾਨੂੰ ਸਬਕ ਸਿੱਖਣਾ ਚਾਹੀਦਾ ਹੈ। ਗੱਡੀ ਮੈਂ ਵੀ ਚਲਾਉਣੀ ਹੈ, ਪਰ ਮੈਂ ਡੇ ਟਾਈਮ ਦੋ ਸੌ ਤਿੰਨ ਸੌ ਕਿਲੋਮੀਟਰ ਜਾਣੀ ਹੈ, ਪਰ ਨਾਟ ਨਾਈਟ ਟਾਈਮ।
ਹੂੰ ਕਿਉਂਕਿ ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਆ ਜਿਹੜੀਆਂ ਸਰੋਜਵਾਲਾ, ਇਸ ਤਰ੍ਹਾਂ ਦੀਆਂ ਐਗਜ਼ਾਮਪਲਸ ਆ ਜਿਹੜੀਆਂ ਉਹ ਸਾਨੂੰ ਦੇਖੋ ਸਾਨੂੰ ਕੈਨੇਡਾ ਅਮਰੀਕਾ ਵਿੱਚ ਤਾਂ ਮਿਲਦੀਆਂ, ਜਿੱਦਾਂ ਹੁਣ ਆਪਾਂ ਮਲੇਸ਼ੀਆ ਚ ਆਏ ਮੈਂ, ਮਲੇਸ਼ੀਆ ਵਿੱਚ ਵੀ ਆਪਾਂ ਨੂੰ ਸਭ ਐਗਜ਼ਾਮਪਲ ਮਿਲੀ ਹੈ।
ਵੈਰੀ ਰੇਅਰ, ਰੇਅਰ, ਰੇਅਰ। ਹਾਂਜੀ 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 ਹਾਂ।
ਪਰ ਕਦੇ ਤੁਸੀਂ ਸੋਚਿਆ ਵੀ ਸਾਨੂੰ ਕਦੇ ਪੰਜਾਬ, ਹਰਿਆਣਾ, ਚੰਡੀਗੜ੍ਹ 'ਚ ਕਦੇ ਐਗਜ਼ਾਮਪਲ ਮਿਲੀ ਇਸ ਤਰ੍ਹਾਂ ਦੀ?
ਨਹੀਂ, ਇਹੀ ਜੀ ਕਦੇ ਨਹੀਂ ਮਿਲੀ, ਕਿਉਂਕਿ ਥੋੜਾ ਜਿਹਾ ਮਾਹੌਲ ਦਾ ਵੀ ਚੇਂਜ ਹੈ। ਜਿਸ ਤਰ੍ਹਾਂ ਇੱਧਰ ਥੋੜਾ ਮਾਹੌਲ ਹੋਰ ਟਾਈਪ ਦਾ, ਲੇਡੀਜ਼ ਜਿਹੜੀ ਐਡਵਾਂਸ ਹੈ।
ਸਕੋਟ ਸਕੋ ਹਾਂ Security of security point of view
ਉੱਥੇ ਸਾਡੇ ਨਾ,
Go, go back.
ਤੇ।
ਹਾਂ,
ਹੂੰ
It's my turn to drive.
Security ਜਿਹੜੀ ਹੈ ਗਰਲਜ਼ ਨੂੰ ਨਹੀਂ ਹੈ,
Okay, now you.
ਹੂੰ
ਵੂਮਨਸ ਨੂੰ,
Yes, this, now my
ਹੂੰ
ਕਿਉਂਕਿ ਇੱਕ ਡਰ ਭੈ ਬੈਠਿਆ ਹੋਇਆ ਉੱਥੇ
turn.
ਹੂੰ
ਵੀ ਰਾਤ ਨੂੰ ਮਤਲਬ ਕਿ ਜ਼ਿਆਦਾ ਨਾਈਟਸ ਨਹੀਂ ਜਾਣਾ, ਕਿਉਂਕਿ ਇਹ ਸਾਡੇ ਤਾਂ ਉੱਧਰ ਦੇ ਮਾਹੌਲ ਦਾ ਫਰਕ ਹੈ।
ਹੂੰ ਹੂੰ
ਇੱਧਰ ਥੋੜਾ ਮਾਹੌਲ ਇਹ ਹੈ ਵੀ ਐਡਵਾਂਸ ਵੀ ਹੈ, ਔਰ ਜਿਸ ਤਰ੍ਹਾਂ ਆਏ ਆ ਕੋਈ ਇਹੀ ਜਿਹੀ ਪ੍ਰੋਬਲਮ ਆਈ ਨਹੀਂ ਰਸਤੇ 'ਚ, ਲੱਗਿਆ ਹੀ ਨਹੀਂ ਹੈਗਾ ਵੀ ਕੋਈ ਲੇਡੀ ਨੂੰ ਕਿਸੇ ਨੇ ਰੋਕਿਆ ਜਾਂ ਕੋਈ ਸਪੈ ਇਹੀ ਜਿਹੀ ਇਹਦੇ ਨਾਲ ਕੋਈ ਇੰਟਰਵਿਊ ਹੋਈ ਹੈ, ਇਹਨੂੰ ਕਿਸੇ ਨੇ ਕਿਹਾ ਕੁਛ ਨਹੀਂ।
ਹੂੰ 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 ਹੋ ਗੱਡੀ ਤਾਂ ਇਹਨਾਂ ਦੇ ਕੋਲ ਵੀ ਹੈ, ਇਹਨਾਂ ਦੇ ਕੋਲ ਵੀ ਗੱਡੀ।
ਹਾਂਜੀ।
ਕਿੰਨੀ ਕੁ ਗੱਡੀ ਚਲਾਉਂਦੇ ਤੁਸੀਂ?
ਬਾਜੀ ਦਸ ਕੁ ਕਿਲੋਮੀਟਰ ਤੱਕ
ਦਸ ਕਿਲੋਮੀਟਰ ਦੇ ਬਾਅਦ ਡਰ ਲੱਗਣ ਲੱਗ ਜਾਂਦਾ।
ਬਾਹਰ। ਨਹੀਂ, ਡਰ ਨਹੀਂ ਲੱਗਦਾ, ਅਲਾਓ ਵੀ ਨਹੀਂ ਹੁੰਦਾ ਕਿ ਵੀ ਰਾਤ ਹੈ, ਰਾਤ ਹੈ ਜੀ, ਜਾਣਾ ਨਹੀਂ ਜੀ ਘਰੋਂ।
ਹਾਂ, ਉਹ ਅਲਾਓ ਫਿਰ ਉਹੀ ਹੈ ਨਾ, ਉਹੀ ਹੈ ਨਾ, ਰਾਤ ਉਹੀ ਹੈ ਨਾ। ਸਿਕਿਉਰਿਟੀ ਪੁਆਇੰਟ ਆਫ View ਤੇ ਜਿਹੜੀ ਗੱਡੀ ਹੈ, ਜਿਸ ਤਰ੍ਹਾਂ ਤੁਸੀਂ ਸਾਡੇ ਕੋਲ ਬੜੀ ਦੂਰ ਤੇ ਆਏ, ਫਾਰ
ਹਾਂ, ਸਿਕਿਉਰਿਟੀ ਦੇ ਪੁਆਇੰਟ ਆਫ View ਤੇ ਹੀ ਹੈ।
Hmm?
five five
ਪੰਜ five hundred
ਵਾਪਸ ਵੀ ਜਾਣਾ ਹੈ।
five hundred twenty eight
kilometre.
Hmm?
kilometre से आए हैं।
Hmm?
Security security क्या, why why security?
She is co driver now, ਹੁਣ ਇਹਨੇ ਚਲਾਉਣੀ ਹੈ।
ਹਾਂ, she is going back now.
She is she is co driver now.
Ah, now it's my turn to drive. Yeah.
ਇਹਦੀ ਡਰਾਈਵਿੰਗ ਟਰਨ ਹੈ।
Hmm so
Now you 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 drive.
Yeah.
you drive.
ਹਾਂ,
Go back, I drive.
What is your name?
Nuraini.
Narayani.
Yeah.
now they
Narayan Narayan.
Narayani, how
are going back.
Hmm
experience you are?
Back to home.
ਤੁਹਾਡਾ ਕਿੰਨਾ experience?
Uh, I driving start from uh, same to her uh, from eighteen years old after school.
Eighteen. Now how much you are?
Now I'm fifty.
Okay,
Ah, yeah.
good good good.
very good.
So ਇਸ ਤਰ੍ਹਾਂ ਦੀ ਐਗਜ਼ਾਮਪਲਸ ਹੈ ਜਿਹੜੀ ਜਿੰਨੇ ਵੀ ਸਾਡੀਆਂ ਭੈਣਾਂ, ਸਾਡੀਆਂ ਬੀਬੀਆਂ, ਸਾਡੀਆਂ ਕੁੜੀਆਂ ਪਿੰਡਾਂ ਦੇ ਵਿੱਚ, ਇਹ ਇਹ ਵੀਡੀਓ ਉਹਨਾਂ ਵਾਸਤੇ ਹੈ। ਇਹ ਵੀਡੀਓ ਜਿਹੜੀ ਅਸੀਂ ਦੇ ਰਹੇ ਨਾ ਤੁਹਾਨੂੰ, ਆ ਜਿਹੜੀਆਂ ਲੜਕੀਆਂ ਸਾਹਮਣੇ ਖੜੀਆਂ ਏ, ਇਹ ਵੀਡੀਓ ਸਾਡੀਆਂ ਭੈਣਾਂ ਦੇਖਣਗੀਆਂ, ਜਿੱਥੇ ਵੀ ਵੀਡੀਓ ਦੇਖਣਗੀਆਂ, ਇਹ ਤੁਹਾਨੂੰ ਅਸੀਂ ਐਗਜ਼ਾਮਪਲ ਦੇ ਰਹੇ ਹਾਂ। ਆਹ ਦੋਨੇ ਡਰਾਈਵਰ ਹੈ ਨਾ, ਇਹ ਦੋਨੇ ਡਰਾਈਵਰ ਹੈ। ਜਿਹੜੀ ਗੱਡੀ ਤੁਹਾਡੇ ਕੋਲ ਸਾਹਮਣੇ ਦਿਖਾਊਂਗਾ ਮੈਂ, ਇਹਨਾਂ ਨੂੰ ਬੈਠਦਿਆਂ ਵੀ ਦਿਖਾਊਂਗਾ। ਔਰ ਇਹਨਾਂ ਨੇ ਸਾਨੂੰ ਪੰਜ ਸੌ ਅਠਾਈ ਕਿਲੋਮੀਟਰ ਰਾਤ ਨੂੰ ਸਫ਼ਰ ਕੀਤਾ ਹੈ। ਸੋ ਜਿਸ ਤਰ੍ਹਾਂ ਮੈਡਮ ਇਹਨਾਂ ਨੇ ਰਾਤ ਨੂੰ ਗੱਡੀ ਚਲਾਈ ਹੈ ਔਰ ਅਸੀਂ ਸਾਰੇ ਗੱਡੀ ਵਿੱਚ ਸਵਾਰ ਹੋ ਕੇ ਆਏ ਹੈ, ਤੇ ਜਦ ਆਪਾਂ ਗੱਡੀ 'ਚ ਬੈਠਣ ਲੱਗੇ ਹੈ, ਕੋਈ ਤੁਹਾਡੇ ਦਿਮਾਗ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਆਈ ਹੈ ਵੀ ਕਿਆ ਇਹ ਲੇਡੀ ਸਾਨੂੰ ਸਿਰੇ ਲਾ ਵੀ ਦਊਗੀ?
ਹਾਂਜੀ। ਨਹੀਂ, ਕਿਉਂਕਿ ਸਾਡੀ ਮੁਲਾਕਾਤ ਅਚਾਨਕ ਹੋਈ ਤੇ ਬੜੀ ਕੌਨਫੀਡੈਂਟ ਲੱਗੀ।
ਅੱਛਾ। ਹੂੰ
ਵੈਸੇ ਹੀ ਇਹ ਮ- ਮਿਲ ਗਏ ਸਾਨੂੰ ਸਬੱਬ ਨਾਲ, ਤਾਂ ਇਹ ਕਹਿੰਦੇ ਨਹੀਂ ਮੈਂ ਛੱਡ ਕੇ ਆਉਂਗੀ।
ਹੂੰ
ਫਿਰ ਮੈਡਮ ਨੇ ਗੱਲ ਕਰੀ, ਕਹਿੰਦੀ ਮੈਂ ਡਰਾਈਵਰ ਇਹ ਹੈਗੀ ਹਾਂ, ਤਾਂ ਫਿਰ ਸਾਨੂੰ ਮਤਲਬ ਕਿ ਫਸਟ ਚਾਂਸ ਹੀ ਲੱਗਿਆ ਵੀ ਲੜਕੀ ਬੜੀ ਕੌਨਫੀਡੈਂਟ ਹੈ।
ਹੂੰ ਨਹੀਂ, ਤੁਹਾਡੇ ਵਿੱਚ ਭਰੋਸਾ ਬਣਿਆ ਨਾ, ਤੁਹਾਡੇ ਵਿੱਚ ਜਾਂ ਕੌਨਫੀਡੈਂਸ ਬਣਿਆ,
ਹਾਂਜੀ ਹਾਂਜੀ, ਬੜੀ
First day when
ਤਾਂ ਹੀ ਤੁਸੀਂ ਉਹਨਾਂ ਨੂੰ ਸਾਈ ਸਫਾਈ ਦਿੱਤੀ ਹੈ ਭਾਈ ਸਾਨੂੰ ਫਲਾਣੇ ਤਰੀਕ ਤੇ ਲੈਣੀ।
ਜੀ ਹਾਂ, ਫਸਟ ਡੇ ਵੈਨ ਸਾਡੀ ਜਦੋਂ ਮੁਲਾਕਾਤ ਹੋਈ, ਮੈਨੂੰ ਸ਼ੀ ਟੋਲਡ, ਆਪਣੀ ਮਦਰ ਨੂੰ ਛੱਡਣ ਆਈ ਸੀ।
ਸੋ ਅਸੀਂ ਤਾਂ ਦੇਖੋ ਹੂੰ ਹੂੰ
ਅਸੀਂ ਕਿਸੇ ਮੋੜ ਤੇ ਆ ਰਹੇ ਸੀ ਤੇ ਮੀਂਹ ਪੈ ਰਿਹਾ ਸੀ ਤੇ ਇਹ ਸਾਨੂੰ ਆਪਣੇ ਹੋਟਲ ਛੱਡ ਕੇ ਗਈ।
ਹੂੰ
ਫਿਰ ਇਹਦੇ ਨਾਲ ਗੱਲ ਕੀਤੀ ਸੀ, ਇਹ ਇਹ ਇਹਨਾਂ ਨੇ ਕਿਹਾ ਕਿ ਮੈਂ ਅਮ, ਬੜੀ ਕੌਨਫੀਡੈਂਟ ਦੀ ਡਰਾਈਵਰ ਹੈ, ਤੇ ਇਹਨਾਂ ਨੇ ਆਪਣੀ ਫਰੈਂਡ ਨੂੰ ਲੈਣਾ ਸੀ ਤੇ ਇਹਨਾਂ ਨੇ ਆਪਣੀ ਫਰੈਂਡ ਨੂੰ ਲਿਆ, ਫਿਰ ਸਾਨੂੰ ਡ੍ਰੌਪ ਕੀਤਾ ਹੋਟਲ।
ਹੂੰ ਹੂੰ
She is her friend, first friend ਔਰ ਕੋ ਡਰਾਈਵਰ ਵੀ ਹੈ, ਹੁਣ ਡਰਾਈਵਿੰਗ ਵੀ ਕਰਨੀ ਹੈ।
ਹੂੰ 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 ਸੋ ਮੈਡਮ, ਤੁਸੀਂ ਇਸ ਡਰਾਈਵਰੀ ਤੋਂ ਕਿੰਨਾ ਕੁ ਤੁਸੀਂ ਮਤਲਬ ਫੀਲ ਕੀਤਾ, ਤੁਸੀਂ ਕਿਆ ਫੀਲ ਕੀਤਾ ਹੈ?
ਮੈਂ ਤਾਂ ਇਹ ਫੀਲ ਕਰਦੀ ਹਾਂ ਵੀ ਲੇਡੀਜ਼ ਨੂੰ ਜਿਹੜਾ ਹੈ ਇਸ ਤਰ੍ਹਾਂ ਹੀ ਕੌਨਫੀਡੈਂਟ ਹੋਣਾ ਚਾਹੀਦਾ ਹਰ ਫੀਲਡ 'ਚ, ਸਿਰਫ ਡਰਾਈਵਰੀ 'ਚ ਨਹੀਂ, ਉਹਨਾਂ ਨੂੰ ਜ਼ਿੰਦਗੀ ਦੇ ਹਰ ਫੀਲਡ 'ਚ ਇਸ ਤਰ੍ਹਾਂ ਹੀ ਕੌਨਫੀਡੈਂਟ ਰਹਿ ਕੇ ਮਤਲਬ ਆਪਣੇ ਆਪ ਨੂੰ ਹਰ ਕੰਮ ਕਰਕੇ ਬਲਕਿ ਦੂਸਰਿਆਂ ਦੀ ਵੀ ਹੈਲਪ ਕਰਨ, ਉਹ ਅੱਗੇ ਵਧਣ।
ਹੂੰ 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 ਹੂੰ
ਇਹ ਨਹੀਂ ਹੈਗਾ ਵੀ ਅਸੀਂ ਲੇਡੀਜ਼ ਹੈ, ਅਸੀਂ ਤਾਂ ਇਹ ਕੰਮ ਨਹੀਂ ਕਰਨਾ, ਇਹ ਨਹੀਂ ਕਰਨਾ। ਉਹਨਾਂ ਨੂੰ ਜਸਟ ਲਾਈਕ ਜੈਂਟਸ ਜੋ ਹੈ ਨਾ, ਇਕੁਅਲ ਰਾਈਟਸ ਜਿਹੜੇ ਹੈ ਨਾ, ਉਹ ਕਹਿੰਦੇ ਤਾਂ ਹੈ ਲੇਕਿਨ ਉਹਦੇ ਹਿਸਾਬ ਨਾਲ ਰਾਈਟਸ ਨਹੀਂ, ਡਿਊਟੀਜ਼ ਵੀ ਇਕੁਅਲ ਕਰੋ,
ਹੂੰ ਹਾਂ ਅਜੇ ਅਜੇ ਇੰਡੀਆ 'ਚ ਨਹੀਂ, ਇੰਡੀਆ 'ਚ ਨਹੀਂ, ਇੰਡੀਆ 'ਚ ਅਜੇ ਨਹੀਂ।
ਡਿਊਟੀਜ਼ ਵੀ ਇਕੁਅਲ ਕਰੋ।
ਹੱਕ ਜਿਨ੍ਹਾਂ ਦੇ ਆਪਣੇ
ਸੇਫਲੀ ਨਹੀਂ ਹੈ
ਹਾਂ, ਹੋ ਸਹੀ ਗੱਲ ਹੈ।
ਆਪੇ ਲੈਣਗੇ ਖੋ, ਅਸੀਂ ਆਪੇ ਖੋਵਾਂਗੇ।
ਸੋ ਇਹ ਜਿਹੜੀਆਂ ਲੜਕੀਆਂ, ਇਹ ਮੈਂ ਤੁਹਾਨੂੰ ਦਿਖਾ ਰਿਹਾ, ਸਾਡੀਆਂ ਜਿਹੜੀਆਂ ਸਾਡੇ ਨਾਲ ਲੇਡੀਜ਼ ਨੇ, ਅਸੀਂ ਗੱਲਬਾਤ ਉਹਨਾਂ ਦੀ ਕਰਾਈ ਹੈ।
ਅਸੀਂ ਕੰਮ ਕਰਾਂਗੇ ਤੇ ਸਾਡੇ ਹੱਕ ਸਾਨੂੰ ਮਿਲਣਗੇ।
ਇਹਨਾਂ ਦੀ ਜਿਹੜੀ ਲੈਂਗੁਏਜ ਪ੍ਰੋਬਲਮ ਹੈ, ਕਿਉਂਕਿ ਇਹ ਮਲੇਸ਼ੀਅਨ ਬੋਲਦੀਆਂ ਹੈ ਔਰ ਇਸ ਕਰਕੇ ਮੈਨੂੰ ਜਿਹੜੀ ਗੱਲਬਾਤ ਕਰਨ ਦਾ ਮੌਕਾ ਇਹਨਾਂ ਨਾਲ, ਸਾਡੀਆਂ ਲੇਡੀਜ਼ ਨਾਲ ਮਿਲਿਆ ਹੈ। ਸੋ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ, ਸਾਡੇ ਕਮੈਂਟ ਬਾਕਸ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਦਿਓ। ਮੈਂ ਫਿਰ ਦੁਬਾਰੇ ਤੁਹਾਨੂੰ ਇਹ ਗੱਲ ਕਵਾਂਗਾ, ਜਿੰਨੇ ਵੀ ਦਰਸ਼ਕ ਦੇਖਦੇ ਆ, ਵੀ ਦੇਖੋ, ਅਸੀਂ ਰਾਤ ਨੂੰ ਸਵਾ ਅੱਠ, ਸਾਢੇ ਅੱਠ ਵਜੇ ਅਸੀਂ ਚੱਲੇ ਆਂ ਔਰ ਪਰਲਿਸ ਤੋਂ ਪਰਲਿਸ ਤੋਂ ਚੱਲ ਕੇ ਅਸੀਂ ਲਗਭਗ ਹੁਣ ਅਸੀਂ ਸਾਢੇ ਤਿੰਨ ਚਾਰ ਵਜੇ ਦੇ ਲਾਗੇ ਛਾਗੇ ਅਸੀਂ ਪਹੁੰਚੇ ਹਾਂ ਔਰ ਰਾਤ ਨੂੰ ਅਸੀਂ ਇੰਟਰਵਿਊ ਲੈ ਰਹੇ ਹਾਂ।
ਸਰ, ਟਰੱਕ ਵੀ ਚਲਾ ਲੈ।
ਔਰ ਮੇਰੀ ਕੋਸ਼ਿਸ਼ ਹੋਏਗੀ ਵੀ ਜਿੰਨੀਆਂ ਵੀ ਮੇਰੀਆਂ ਭੈਣਾਂ, ਜਿੰਨੀਆਂ ਮੇਰੀਆਂ ਬੇਟੀਆਂ, ਭੈਣਾਂ, ਕੁੜੀਆਂ, ਤਾਈਆਂ, ਚਾਚੀਆਂ ਜੋ ਵੀ ਵੀਡੀਓ ਦੇਖਣਗੇ, ਉਹਨਾਂ ਨੂੰ ਇੱਥੋਂ ਸਿੱਖਣ ਨੂੰ ਬੜਾ ਕੁਝ ਮਿਲੇਗਾ।
ਮਿਲਦਾ।
ਸੋ ਬਹੁਤ ਬਹੁਤ ਧੰਨਵਾਦ, thanks, thanks, Waheguru ji ਕੀ ਫਤਿਹ।
ਧੰਨਵਾਦ। ਵਾਹਿਗੁਰੂ ਜੀ ਕਾ Khalsa, Waheguru ji ਕੀ ਫਤਿਹ।
ਓਕੇ।